ਛੱਪੜ, ਗਲੀਆਂ, ਨਾਲੀਆਂ ਨੂੰ ਛੱਡ ਕੇ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ ਕਿ ਬਾਰਡਰ ਏਰੀਏ ਦੇ ਨੌਜਵਾਨਾਂ ਨੂੰ ਅਫਸਰ ਕਿਵੇਂ ਬਣਾਇਆ ਜਾਵੇ।
ਉਹ ਫ੍ਰੀ ਆਨਲਾਈਨ ਕੋਰਸ ਕਰਕੇ ਜਿਹੜਾ ਕੋਈ BDPO, ਕੋਈ SDM, ਕੋਈ PCS ਦੇ ਵਿੱਚ ਜਿੰਨੇ ਵੀ ਆਉਂਦੇ ਨੇ, ਤਹਿਸੀਲਦਾਰ ਤੇ ਕੋਈ ਹੋਰ ਸੁਸਾਇਟੀ ਦੇ ਵਿੱਚ ਇੰਸਪੈਕਟਰ, ਉਹ ਸਾਰੇ ਜਿਹੜੇ ਉਹ ਬਣ ਸਕਦੇ। ਸਮੇਂ ਦੀ ਤੇ ਪੋਲੀਟੀਕਲ ਲੀਡਰਾਂ ਦੀ ਸੋਚ ਤੇ ਡਿਪੈਂਡ ਹੈ ਤੇ ਬਾਕੀ ਇੱਕ ਬੰਦਾ ਖੁਦ ਵੀ ਕੁਝ ਇੰਨਾ ਨਹੀਂ ਕਰ ਸਕਦਾ। ਇਹ ਅਸਲ 'ਚ ਜੇ ਸਾਰਾ ਸਿਹਰਾ ਜਾਂਦਾ ਤੇ ਉਹ ਇਹਨਾਂ ਨੂੰ ਜਾਂਦਾ। ਭਰੋਸੇਯੋਗ ਇੰਸਟੀਚਿਊਟ ਹੋਣ ਕਾਰਨ ਅਸੀਂ ਜਿਹੜਾ ਵਾ ਇਹਨਾਂ ਨੇ, ਉਹ ਕਹਿੰਦੇ ਪੈਸਾ ਤਾਂ ਮੈਂ ਬਹੁਤ ਕਮਾਇਆ, ਤਾਂ ਮੈਂ ਸੋਚਿਆ ਚਲੋ ਲੋਕਾਂ ਲਈ ਜਿਹੜਾ ਵਾ ਮੈਂ ਉਹ ਕੰਮ ਕਰਾਂ, ਆਪਣੇ ਅਗਲੇ ਬੱਚਿਆਂ ਲਈ ਕਰਾਂ, ਆਰਥਿਕ ਸਥਿਤੀ ਜਿਹੜੀ ਉਹਨਾਂ ਦੀ ਜਿਹੜੀ ਉੱਪਰ ਆਵੇ। ਸਭ ਤੋਂ ਵੱਡਾ ਇਹ ਉਪਰਾਲਾ ਕਿ ਕਾਲਜਸ ਦੇ ਵਿੱਚੋਂ ਜਦੋਂ ਬੱਚਾ ਗ੍ਰੈਜੂਏਸ਼ਨ ਕਰਦਾ ਹੈ ਤੇ ਕਰਦਿਆਂ ਕਰਦਿਆਂ ਉਹ ਆਪਣੀ PCS ਦੀ ਤਿਆਰੀ ਜਿਹੜੀ ਆਨਲਾਈਨ ਉਹ ਕਰ ਸਕੇ, ਜਿਹਦੇ ਨਾਲ ਸਾਡੇ ਬੱਚੇ ਜਿਹੜੇ ਉਹ ਆਫੀਸਰ ਬਣ ਸਕਣ।
ਲਾਲਪੁਰਾ ਸਾਹਿਬ ਪਹਿਲੇ ਵੀ MLA ਰਹੇ ਆ, ਕਦੀ ਅਸੀਂ ਸਕੂਲ 'ਚ ਜਾਂਦੇ ਵੇਖੇ ਨਹੀਂ ਸੀ ਤੇ ਮੇਰੇ ਹਿਸਾਬ ਨਾਲ ਬੜੇ ਇਹੋ ਜਿਹੇ ਅਧਿਆਪਕ ਹੋਣੇ ਜਿਨ੍ਹਾਂ ਨੇ ਕਦੇ MLA ਨੂੰ ਵੇਖਿਆ ਨਹੀਂ ਹੋਣਾ ਜਾਂ ਸਕੂਲੇ ਪਹੁੰਚੇ ਨਹੀਂ ਹੋਣੇ।
ਬਿਲਕੁਲ, ਇਹ ਤੇ ਪਬਲਿਕ ਪੁੱਛ ਆਵੇ ਜਾ ਕੇ ਮੇਰੇ ਹਲਕਾ ਖਡੂਰ ਸਾਹਿਬ ਦੀ, ਆਪ ਹੁਣ ਹੀ ਆਪਣੇ ਜਿਹੜਾ ਉਹਦਾ ਹੈੱਡ ਟੀਚਰ ਹੈ, ਕਿਸੇ ਦਾ ਪ੍ਰਿੰਸੀਪਲ ਹੈ, ਉਹਨੂੰ ਕਾਲ ਕਰੇ ਕਿ ਭਾਈ ਆਪਣੇ ਪਿੰਡ MLA ਕਦੋਂ ਕੁ ਦਾ ਆਇਆ। ਉਹ 'ਚ ਮੇਰਾ ਵੀ ਕਈ ਜਗ੍ਹਾ ਨਾਂ ਆ ਜਾਣਾ ਵੀ ਉਹ ਵੀ ਨਹੀਂ ਆਇਆ ਸਕੂਲ ਦੇ ਵਿੱਚ, ਠੀਕ ਹੈ ਨਾ? ਕਾਰਨ ਕੀ ਹੈ ਕਿ ਇਹ ਚੀਜ਼ ਧਿਆਨ 'ਚ ਹੀ ਨਹੀਂ ਆਈ ਕਿਸੇ MLA ਦੇ।
ਅਸੀਂ ਜਿਹੜੇ 3 ਲੱਖ, ਜਿਹਦੀ ਫੈਮਿਲੀ ਇਨਕਮ 3 ਲੱਖ ਤੋਂ ਘੱਟ ਹੈ ਬੱਚਿਆਂ ਨੂੰ, ਉਹਨਾਂ ਨੂੰ ਅਸੀਂ PCS ਤੇ ਅਲਾਈਡ ਸਰਵਿਸਿਜ਼ ਦੀ ਐਗਜ਼ਾਮ ਦੀ ਕੋਚਿੰਗ ਫ੍ਰੀ ਦੇ ਰਹੇ ਹਾਂ। ਤੇ ਉਹ ਬੱਚਾ ਆਨਲਾਈਨ ਲਿੰਕ ਲੈ ਕੇ ਤੇ ਉਹ ਬੱਚਾ, ਕੋਈ ਵੀ ਬੱਚਾ ਆਪਣੀ ਉਹ ਆਨਲਾਈਨ ਕਲਾਸ ਲਗਾ ਸਕਦਾ ਹੈ, ਪਲੱਸ ਉਹਨੂੰ ਰਿਕਾਰਡਿੰਗ ਵੀ ਅਵੇਲੇਬਲ ਹੋਏਗੀ।
ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਛੱਪੜ, ਗਲੀਆਂ, ਨਾਲੀਆਂ ਨੂੰ ਛੱਡ ਕੇ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ ਕਿ ਬਾਰਡਰ ਏਰੀਏ ਦੇ ਨੌਜਵਾਨਾਂ ਨੂੰ ਅਫਸਰ ਕਿਵੇਂ ਬਣਾਇਆ ਜਾਵੇ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਪ੍ਰੈਸ ਕਾਨਫਰੰਸ ਕਿਸ ਮਸਲੇ ਨੂੰ ਲੈ ਕੇ ਸਰ ਕੀਤੀ ਗਈ ਹੈ।
ਅੱਜ ਅਸੀਂ ਆਪਣੇ ਹਲਕਾ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਨੂੰ ਇੱਕ ਅਭਿਮਨਿਊ IAS ਜਿਹੜਾ ਸੈਂਟਰ ਆ, ਕੋਚਿੰਗ ਇੰਸਟੀਚਿਊਟ ਆ, ਜਿਨ੍ਹਾਂ ਦੇ ਪ੍ਰਵੀਨ ਬਾਂਸਲ ਜੀ ਓਨਰ ਨੇ ਤੇ 1999 ਤੋਂ ਚੱਲ ਰਿਹਾ, 2500 ਤੋਂ ਪਲੱਸ ਜਿਨ੍ਹਾਂ ਨੇ ਜਿਹੜੇ ਹੁਣ ਤੱਕ ਆਫੀਸਰ ਜਿਹੜੇ ਆ ਉਹ ਬਣਾਏ ਆ। ਸੋ ਉਹਨਾਂ ਦਾ ਅੱਜ 25ਵਾਂ ਸਾਲਾ ਜਿਹੜਾ ਉਹ ਆਪਣੇ ਇਹਦਾ ਮਨਾ ਰਹੇ ਆ ਤੇ ਨਾਲ ਹੀ ਉਹਨਾਂ ਨੇ ਜਿਹੜਾ ਵਾ ਸਾਨੂੰ ਇੱਕ ਵੱਡਾ ਜਿਹੜਾ ਇਹ ਗਿਫਟ ਦਿੱਤਾ ਹੈ ਸਾਡੇ ਜ਼ਿਲ੍ਹੇ ਨੂੰ ਕਿ 3 ਲੱਖ ਤੋਂ ਘੱਟ ਜਿੰਨੀ ਇਨਕਮ ਬੱਚਿਆਂ ਦੀ ਆ, ਪਰਿਵਾਰਾਂ ਦੀ ਆ, ਉਹ ਫ੍ਰੀ ਆਨਲਾਈਨ ਕੋਰਸ ਕਰਕੇ ਜਿਹੜਾ ਕੋਈ BDPO, ਕੋਈ SDM, ਕੋਈ PCS ਦੇ ਵਿੱਚ ਜਿੰਨੇ ਵੀ ਆਉਂਦੇ ਨੇ, ਤਹਿਸੀਲਦਾਰ ਤੇ ਕੋਈ ਹੋਰ ਸੁਸਾਇਟੀ ਦੇ ਵਿੱਚ ਇੰਸਪੈਕਟਰ, ਉਹ ਸਾਰੇ ਜਿਹੜੇ ਉਹ ਬਣ ਸਕਦੇ ਨੇ।
ਲਾਲਪੁਰਾ ਸਾਹਿਬ, ਜੇ ਪਹਿਲੋਂ ਵੀ ਕਿਸੇ ਨੇ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਹੁੰਦੇ ਤੇ ਸਾਡੇ ਵੀ ਤਰਨਤਾਰਨ ਜ਼ਿਲ੍ਹੇ ਦਾ ਜਿਹੜਾ ਸਭ ਤੋਂ ਕੀ ਇੱਕ ਬਦਨਾਮ ਇਲਾਕਾ ਹੈ, ਕਹਿ ਸਕਦੇ ਹਾਂ ਆਪਾਂ ਵੀ ਨਸ਼ੇ ਨਾਲ ਜੋੜਿਆ ਜਾਂਦਾ ਬਾਰਡਰ ਏਰੀਆ ਹੋਣ ਕਰਕੇ, ਪਹਿਲਾਂ ਵੀ ਇਸ ਤਰ੍ਹਾਂ ਦਾ ਜੇ ਕੋਈ ਉਪਰਾਲਾ ਹੁੰਦਾ ਤੇ ਸਾਡੇ ਨੌਜਵਾਨ ਪਹਿਲਾਂ ਵੀ ਅਫਸਰ ਬਣ ਸਕਦੇ ਸਨ।
ਦੇਖੋ, ਸਮੇਂ ਦੀ ਤੇ ਪੋਲੀਟੀਕਲ ਲੀਡਰਾਂ ਦੀ ਸੋਚ ਤੇ ਡਿਪੈਂਡ ਹੈ ਤੇ ਬਾਕੀ ਇੱਕ ਬੰਦਾ ਖੁਦ ਵੀ ਕੁਝ ਇੰਨਾ ਨਹੀਂ ਕਰ ਸਕਦਾ। ਇਹ ਅਸਲ 'ਚ ਜੇ ਸਾਰਾ ਸਿਹਰਾ ਜਾਂਦਾ ਤੇ ਉਹ ਇਹਨਾਂ ਨੂੰ ਜਾਂਦਾ। ਮੇਰਾ ਤਾਂ ਕੰਮ ਹੈ, ਕੋਈ ਚੰਗਾ ਪਬਲਿਕ ਦਾ ਕੰਮ ਹੈ ਤੇ ਸਰਕਾਰ ਲਈ ਵੀ ਪੁਲ ਦਾ ਕੰਮ ਕਰਨਾ, ਤੇ ਜੇ ਕੋਈ ਇੰਸਟੀਚਿਊਟ ਸਾਡੇ ਲਈ ਕਰ ਸਕਦਾ ਤਾਂ ਉਹਦੇ ਵਿੱਚ ਵੀ ਪੁਲ ਦਾ ਕੰਮ ਕਰਨਾ। ਤਾਂ ਬਾਕੀ ਕੀਤਾ ਸਾਰਾ ਇਹਨਾਂ ਨੇ ਹੈ, ਸਿਹਰਾ ਇਹਨਾਂ ਨੂੰ ਜਾਂਦਾ ਹੈ, ਇਹਨਾਂ ਦੇ ਇੰਸਟੀਚਿਊਟ ਨੂੰ ਜਾਂਦਾ ਹੈ। ਇਹ ਹੈ ਜ਼ਰੂਰ ਹੈ ਕਿ ਇੱਕ ਭਰੋਸੇਯੋਗ ਇੰਸਟੀਚਿਊਟ ਹੋਣ ਕਾਰਨ ਅਸੀਂ ਜਿਹੜਾ ਵਾ ਇਹਨਾਂ ਨੇ, ਉਹ ਕਹਿੰਦੇ ਪੈਸਾ ਤਾਂ ਮੈਂ ਬਹੁਤ ਕਮਾਇਆ, ਤਾਂ ਮੈਂ ਸੋਚਿਆ ਚਲੋ ਲੋਕਾਂ ਲਈ ਜਿਹੜਾ ਵਾ ਮੈਂ ਉਹ ਕੰਮ ਕਰਾਂ, ਆਪਣੇ ਅਗਲੇ ਬੱਚਿਆਂ ਲਈ ਕਰਾਂ, ਆਰਥਿਕ ਸਥਿਤੀ ਜਿਹੜੀ ਉਹਨਾਂ ਦੀ ਜਿਹੜੀ ਉੱਪਰ ਆਵੇ। ਤੇ ਨਾਲੇ ਆਪਾਂ ਤੁਸੀਂ ਕਹਿੰਦੇ ਹੁੰਦੇ ਗਲੀਆਂ ਨਾਲੀਆਂ ਤੋਂ ਇਲਾਵਾ ਹੋਰ ਕੀ ਕਰੋਗੇ? ਸੋ ਇਹ ਗਲੀਆਂ ਨਾਲੀਆਂ ਤੋਂ ਇਲਾਵਾ ਅਸੀਂ ਲੋਕਾਂ ਦਾ ਫਿਊਚਰ ਜਿਹੜਾ ਉਹਨੂੰ ਬਿਲਡ ਕਰਾਂਗੇ।
ਲਾਲਪੁਰਾ ਸਾਹਿਬ, ਕਿਵੇਂ ਵੈਰੀਫਾਈ ਹੋਵੇਗਾ ਕਿ ਤੇ ਇਹਦੀ ਆਮਦਨ 3 ਲੱਖ ਤੋਂ ਘੱਟ ਆ ਜਾਂ ਕਿਵੇਂ, ਕੌਣ ਕਰੇਗਾ ਇਹ?
ਇਹ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਸਾਹਿਬ ਬੈਠੇ ਨੇ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕਿਹੜੇ ਘਰ ਦੀ ਕਿੰਨੀ ਇਨਕਮ ਆ, ਤੇ ਉਹ ਸਰਟੀਫਿਕੇਟ, ਇਨਕਮ ਸਰਟੀਫਿਕੇਟ ਵੀ ਬਣਦੇ ਆ, ਤੇ ਉਹ ਲੈ ਕੇ ਜਾਣਗੇ ਤਾਂ ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜਾ ਉਹਨਾਂ ਨੂੰ ਲਿੰਕ ਜਿਹੜਾ ਉਹ ਪ੍ਰੋਵਾਈਡ ਕਰਵਾ ਦਾਂਗੇ।
ਲਾਲਪੁਰਾ ਸਾਹਿਬ, ਸਕੂਲਾਂ ਦੇ ਵਿੱਚੋਂ ਸਾਰੇ ਅਫਸਰ ਬਣਦੇ ਨੇ ਤੇ ਤੁਸੀਂ ਆਪਣੇ ਹਲਕੇ ਦੇ ਸਕੂਲਾਂ ਦੇ ਵਿੱਚ ਕਿਹੋ ਜਿਹਾ ਉਪਰਾਲਾ ਕਰ ਰਹੇ ਹੋ ਫਿਰ?
ਪਹਿਲਾਂ ਤਾਂ ਮੈਂ ਹਰ ਰੋਜ਼ ਕੋਸ਼ਿਸ਼ ਕਰਦਾ, ਜਿਵੇਂ ਅੱਜ ਨਹੀਂ ਜਾਇਆ ਗਿਆ ਕਿਉਂਕਿ ਅੱਜ ਇੱਕ ਸਵੇਰੇ ਭੋਗ ਆ ਗਿਆ ਸੀ, ਕੋਸ਼ਿਸ਼ ਕਰਦਾ ਕਿ ਹਰ ਰੋਜ਼ ਇੱਕ ਸਕੂਲ ਦੇ ਵਿੱਚ ਜਾਵਾਂ, ਉਹਨਾਂ ਦੀ ਮੁਸ਼ਕਲ ਨੂੰ ਸਮਝਾਂ, ਜੋ ਮੈਂ ਪੈਰ ਤੇ ਹੱਲ ਕਰ ਸਕਦਾ ਪੈਰ ਤੇ ਕਰਾਂ, ਜਿਹੜੀ ਸਮੇਂ ਬਾਅਦ ਹੋ ਸਕਦੀ ਹੈ ਉਹਨੂੰ ਨੋਟ ਕਰਾਂ ਤੇ ਉਸ ਤੋਂ ਬਾਅਦ ਚ ਉਹਨੂੰ ਜਿਹੜਾ ਕਰਾਂ। ਤੇ ਹੁਣ ਬੱਚਿਆਂ ਕੋਲੇ ਠੰਡੇ ਪਾਣੀ ਵਾਲੀਆਂ ਕੈਂਡੀਜ਼ ਨਹੀਂ ਸੀ ਤੇ ਲਗਾਤਾਰ ਉਹ ਜਿਹੜੀਆਂ ਵਾ ਹਲਕੇ ਦੇ ਵਿੱਚ ਲਾਉਣੀਆਂ ਸ਼ੁਰੂ ਕੀਤੀਆਂ ਨੇ ਸਕੂਲਾਂ 'ਚ। ਤੇ ਹੁਣ ਇਹ ਵੀ ਸ਼ੁਰੂ ਕੀਤਾ, ਜਿਵੇਂ ਟੋਟਲ 15 ਏਸੀ, ਤਿੰਨ ਸਕੂਲਾਂ 'ਚ ਗਏ ਜਿੱਥੇ ਅਸੀਂ 12 ਕਿ ਸ਼ਾਇਦ 15 ਏਸੀ ਜਿਹੜਾ ਲਾਉਣ ਦੀ ਸ਼ੁਰੂਆਤ ਕੀਤੀ ਹੈ। ਇਹ ਅੱਜ ਸ਼ੁਰੂਆਤ ਹੈ, ਮੈਂ ਇਹ ਨਹੀਂ ਕਹਿੰਦਾ ਇਸ ਗਰਮੀਆਂ 'ਚ ਲਾ ਦਿਆਂਗਾ, ਪਰ ਸਿਆਲ ਤੱਕ, ਉਦੋਂ ਤੱਕ 2 ਸਾਲ ਨੇ ਪੂਰੇ, ਉਹਦੇ ਵਿੱਚ ਮੈਂ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਸਕੂਲਾਂ 'ਚ ਏਸੀ ਲੱਗ ਜੇ। ਤੇ ਸਭ ਤੋਂ ਵੱਡਾ ਇਹ ਉਪਰਾਲਾ ਕਿ ਕਾਲਜਸ ਦੇ ਵਿੱਚੋਂ ਜਦੋਂ ਬੱਚਾ ਗ੍ਰੈਜੂਏਸ਼ਨ ਕਰਦਾ ਤੇ ਕਰਦਿਆਂ ਕਰਦਿਆਂ ਉਹ ਆਪਣੀ ਪੀਸੀਐਸ ਦੀ ਤਿਆਰੀ ਜਿਹੜੀ ਆਨਲਾਈਨ ਉਹ ਕਰ ਸਕੇ, ਜਿਹਦੇ ਨਾਲ ਸਾਡੇ ਬੱਚੇ ਜਿਹੜੇ ਉਹ ਆਫੀਸਰ ਬਣ ਸਕਣ।
ਲਾਲਪੁਰਾ ਸਾਹਿਬ ਪਹਿਲੇ ਵੀ ਐਮਐਲਏ ਰਹੇ ਆ, ਕਦੀ ਅਸੀਂ ਸਕੂਲ 'ਚ ਜਾਂਦੇ ਵੇਖੇ ਨਹੀਂ ਸੀ ਤੇ ਮੇਰੇ ਹਿਸਾਬ ਨਾਲ ਬੜੇ ਇਹੋ ਜਿਹੇ ਅਧਿਆਪਕ ਹੋਣੇ ਜਿਨ੍ਹਾਂ ਨੇ ਕਦੀ ਐਮਐਲਏ ਨੂੰ ਵੇਖਿਆ ਨਹੀਂ ਹੋਣਾ ਜਾਂ ਸਕੂਲੇ ਪਹੁੰਚੇ ਨਹੀਂ ਹੋਣੇ।
ਬਿਲਕੁਲ, ਇਹ ਤੇ ਪਬਲਿਕ ਪੁੱਛ ਆਵੇ ਜਾ ਕੇ ਮੇਰੇ ਹਲਕਾ ਖਡੂਰ ਸਾਹਿਬ ਦੀ, ਆਪ ਹੁਣ ਹੀ ਆਪਣੇ ਜਿਹੜਾ ਉਹਦਾ ਹੈੱਡ ਟੀਚਰ ਹੈ, ਕਿਸੇ ਦਾ ਪ੍ਰਿੰਸੀਪਲ ਹੈ, ਉਹਨੂੰ ਕਾਲ ਕਰੇ ਕਿ ਭਾਈ ਆਪਣੇ ਪਿੰਡ ਐਮਐਲਏ ਕਦੋਂ ਕੁ ਦਾ ਆਇਆ। ਉਹ 'ਚ ਮੇਰਾ ਵੀ ਕਈ ਜਗ੍ਹਾ ਨਾਂ ਆ ਜਾਣਾ ਵੀ ਉਹ ਵੀ ਨਹੀਂ ਆਇਆ ਸਕੂਲ ਦੇ ਵਿੱਚ, ਠੀਕ ਹੈ ਨਾ? ਕਾਰਨ ਕੀ ਹੈ ਕਿ ਇਹ ਚੀਜ਼ ਧਿਆਨ 'ਚ ਹੀ ਨਹੀਂ ਆਈ ਕਿਸੇ ਐਮਐਲਏ ਦੇ। ਸੋ ਅਸੀਂ ਪਿਛਲੇ ਸਾਲ ਤੋਂ ਜਾਣਾ ਸ਼ੁਰੂ ਕੀਤਾ ਹੈ ਤੇ ਤਕਰੀਬਨ ਮੈਨੂੰ ਲੱਗਦਾ ਵੀ ਮੈਂ ਆਪਣੇ ਹਲਕੇ ਦੇ ਤੀਜੇ ਮਤਲਬ ਹਿੱਸੇ ਦੇ ਵਿੱਚ ਸਕੂਲਾਂ ਦੇ ਵਿੱਚ ਜਾ ਆਇਆ ਤੇ ਬਾਕੀ ਵੀ ਅਸੀਂ ਅਗਲੇ 2-3 ਮਹੀਨਿਆਂ ਦੇ ਵਿੱਚ ਆਪਣੇ ਹਰੇਕ ਸਕੂਲ ਦੇ ਵਿੱਚ ਜਾਵਾਂਗੇ।
ਲਾਲਪੁਰਾ ਸਾਹਿਬ, ਕੋਈ ਲਿਮਟ ਵੀ ਰੱਖੀ ਆ ਕਿ 3 ਲੱਖ ਬੱਚਾ ਅਪਲਾਈ ਕਰ ਸਕਦਾ ਹੈ, 4 ਲੱਖ ਕਰ ਸਕਦਾ ਹੈ, 1.5 ਲੱਖ ਕਰ ਸਕਦਾ ਹੈ?
ਮੈਨੂੰ ਲੱਗਦਾ ਨਹੀਂ ਇੰਨੇ ਬੱਚੇ ਜਿਹੜੇ ਆ ਉਹ ਆਉਣਗੇ, ਕਿਉਂਕਿ ਗ੍ਰੈਜੂਏਸ਼ਨ ਜਿੰਨੇ ਬੱਚਿਆਂ ਨੇ ਕੀਤੀ ਹੈ ਤੇ ਉਹ ਆਰਥਿਕ ਸਥਿਤੀ ਤੋਂ ਜਿਹੜੇ ਕਮਜ਼ੋਰ ਪਰਿਵਾਰ ਨੇ ਉਹਦੇ ਵਿੱਚ ਐਡੀ ਵੱਡੀ ਗਿਣਤੀ ਤੇ ਨਹੀਂ ਹੋ ਸਕਦੀ। ਸੋ ਮਤਲਬ ਇਹ ਹੈ ਕਿ ਥੋੜ੍ਹਾ ਘੱਟ ਹੋਣਗੇ, ਪਰ ਜਿੰਨੇ ਵੀ ਹੋਣਗੇ ਅਸੀਂ ਕਰਾਵਾਂਗੇ।
ਧੰਨਵਾਦ। ਕੱਟ ਭਾਈ, ਖਿਲਾ। ਤਾਂ ਸਾਡੇ ਨਾਲ ਹੋਰ ਵੀ ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਕਿਵੇਂ ਦਾ ਉਪਰਾਲਾ ਜਿਹੜਾ ਅੱਜ ਕੀਤਾ ਗਿਆ?
ਅੱਜ ਇਹ ਜੀ ਉਪਰਾਲਾ ਬਹੁਤ ਇੱਕ ਬੜਾ ਉਪਰਾਲਾ ਹੈ ਕਿ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਦਾ ਮੌਕਾ ਦੇ ਰਹੇ ਹਾਂ ਕਿ ਉਹ ਬਿਨਾਂ ਕੋਈ ਪੈਸਾ ਖਰਚ ਕਰੇ ਆਪਣੇ ਫਿਊਚਰ ਵਾਸਤੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਣ। ਅਸੀਂ ਜਿਹੜੇ 3 ਲੱਖ, ਜਿਹਦੀ ਫੈਮਿਲੀ ਇਨਕਮ 3 ਲੱਖ ਤੋਂ ਘੱਟ ਹੈ ਬੱਚਿਆਂ ਨੂੰ, ਉਹਨਾਂ ਨੂੰ ਅਸੀਂ PCS ਤੇ ਅਲਾਈਡ ਸਰਵਿਸਿਜ਼ ਦੀ ਐਗਜ਼ਾਮ ਦੀ ਕੋਚਿੰਗ ਫ੍ਰੀ ਦੇ ਰਹੇ ਹਾਂ। ਤੇ ਉਹ ਬੱਚਾ ਆਨਲਾਈਨ ਲਿੰਕ ਲੈ ਕੇ ਤੇ ਉਹ ਬੱਚਾ, ਕੋਈ ਵੀ ਬੱਚਾ ਆਪਣੀ ਉਹ ਆਨਲਾਈਨ ਕਲਾਸ ਲਗਾ ਸਕਦਾ ਹੈ, ਪਲੱਸ ਉਹਨੂੰ ਰਿਕਾਰਡਿੰਗ ਵੀ ਅਵੇਲੇਬਲ ਹੋਏਗੀ।
ਸਰ, ਪੈਸੇ ਤਾਂ ਤੁਸਾਂ ਬਹੁਤ ਕਮਾਏ ਆ, ਫਿਰ ਮਨ ਦੇ ਵਿੱਚ ਇਹ ਬੱਚਿਆਂ ਨੂੰ ਭਵਿੱਖ ਨੂੰ ਉਜਾਗਰ ਕਰਨ ਲਈ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਫੁਰਨਾ ਫੁਰਿਆ?
ਦੇਖੋ, ਅਸੀਂ 25 ਸਾਲਾ ਮਨਾ ਰਹੇ ਸੀ ਤੇ ਉਹ 25 ਸਾਲਾ ਤੇ ਅਸੀਂ ਪਲਾਨ ਕਰ ਰਹੇ ਸੀ ਕੀ ਫੰਕਸ਼ਨ ਕਰੀਏ, ਕਿਆ ਨਹੀਂ ਕਰੀਏ। ਤੇ ਉਹਦੇ ਵਿੱਚ ਸਾਨੂੰ ਇੱਕ ਆਈਡੀਆ ਨਿਕਲਿਆ ਕਿ ਅਸੀਂ ਬੱਚਿਆਂ ਨੂੰ ਕੁਝ ਗਿਫਟ ਦਈਏ ਤੇ MLA ਸਾਹਿਬ ਨੇ ਫਿਰ ਮੋਟੀਵੇਟ ਕੀਤਾ ਤੇ ਇਹ ਗੱਲ ਚੱਲ ਰਹੀ ਸੀ, ਇਹਨਾਂ ਕੋਲ ਪਹੁੰਚੀ ਗੱਲ ਤੇ ਇਹਨਾਂ ਨਾਲ ਮਿਲ ਕੇ ਫਿਰ ਅਸੀਂ ਇੱਕ ਪਲਾਨ ਬਣਾਇਆ ਇਹ ਕਿ ਬੱਚਿਆਂ ਨੂੰ ਇਹ ਆਪਾਂ ਗਿਫਟ ਦਈਏ ਕਿ ਉਹ ਬੱਚੇ ਤਿਆਰੀ ਕਰ ਸਕਣ। ਤੇ ਪੰਜਾਬ ਵਾਸਤੇ ਬਹੁਤ ਵੱਡੀ ਗੱਲ ਵੀ ਹੋਏਗੀ, because Punjab ਜਿਹੜੇ ਬੱਚੇ ਨਹੀਂ ਅਫੋਰਡ ਕਰ ਸਕਦੇ, ਉਹ ਤਿਆਰੀ ਕਰਕੇ ਐਟਲੀਸਟ ਆਪਣੀ ਸਟੇਟ ਦੇ ਵਿੱਚ ਇੱਕ ਚੰਗੀ ਨੌਕਰੀ ਲੱਭ ਸਕਦੇ ਆ। ਉਸ ਨਾਲ ਬੱਚੇ ਬਾਹਰ ਜਿਹੜੇ ਜਾ ਰਹੇ ਹੈ, ਉਹ ਵੀ ਘੱਟ ਹੋਏਗਾ ਪਲਾਇਨ ਵੀ, ਪਲੱਸ ਇਹ ਡਰੱਗਸ ਵਾਲੀ ਸਮੱਸਿਆ ਵੀ ਥੋੜ੍ਹੀ, ਫਰਕ ਤਾਂ ਬਹੁਤ ਪਏਗਾ ਜੀ।
ਸਰ, ਇੰਸਟੀਚਿਊਟ ਤੇ ਬਹੁਤ ਨੇ ਪੰਜਾਬ ਦੇ ਵਿੱਚ, ਪਰ ਇਸ ਤਰ੍ਹਾਂ ਦਾ ਉਪਰਾਲਾ ਪਹਿਲੀ ਵਾਰ ਤੁਹਾਡੇ ਵੱਲੋਂ ਕੀਤਾ ਗਿਆ।
ਨਹੀਂ, ਚਲੋ, ਇਹ ਰੱਬ ਦੀ, ਬਾਬੇ ਦੀ ਮਿਹਰ ਹੈ ਤਾਂ ਕਿ ਸਾਡੇ ਦਿਮਾਗ 'ਚ ਆਇਆ, MLA ਸਾਹਿਬ ਮਿਲੇ ਤੇ ਸਾਨੂੰ ਮੌਕਾ ਮਿਲਿਆ ਹੈ ਕਿ ਹਾਂ, ਇਹ ਅਸੀਂ ਵੀ ਕੁਝ ਕੰਟਰੀਬਿਊਸ਼ਨ ਕਰ ਸਕਦੇ ਹਾਂ। ਤਾਂ ਇਹ ਤਾਂ ਬਾਬੇ ਦੀ ਮਿਹਰ ਹੈ।
ਧੰਨਵਾਦ। ਤਾਂ ਇਹ ਸਨ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਹਲਕਾ ਖਡੂਰ ਸਾਹਿਬ, ਜਿਨ੍ਹਾਂ ਨੇ ਵਾਕਈ ਗਲੀਆਂ ਨਾਲੀਆਂ ਛੱਪੜ ਛੱਡ ਕੇ ਤੇ ਇੱਕ ਵੱਖਰਾ ਉਪਰਾਲਾ ਕੀਤਾ ਹੈ ਕਿ ਬਾਰਡਰ ਏਰੀਏ ਦੇ ਨੌਜਵਾਨ ਜਿਹੜੇ ਅਫਸਰ ਬਣਨ ਤੇ ਤਰੱਕੀਆਂ ਕਰਨ, ਕਿਉਂਕਿ ਜ਼ਿਆਦਾਤਰ ਅਸੀਂ ਵੇਖਦੇ ਹਾਂ ਕਿ ਸਾਡੇ ਸੂਬੇ ਦੇ ਵਿੱਚ ਕੋਈ ਵੀ ਅਫਸਰ IPS ਜਾਂ PCS ਅਧਿਕਾਰੀ ਆਉਂਦਾ ਹੈ ਤਾਂ ਉਹ ਬਾਹਰਲੀਆਂ ਸਟੇਟਾਂ ਦੇ ਹੁੰਦੇ ਨੇ ਤੇ ਪੰਜਾਬ ਦੇ ਬਹੁਤ ਘੱਟ ਹੁੰਦੇ ਨੇ। ਪਰ ਇਸ ਤਰ੍ਹਾਂ ਦਾ ਉਪਰਾਲਾ ਵਾਕਈ ਬਹੁਤ ਸ਼ਲਾਘਾਯੋਗ ਆ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।